ਬੀਤੇ ਦਿਨੀ ਫਾਜ਼ਿਲਕਾ ਪੁਲਿਸ ਵੱਲੋਂ ਫੜੇ ਗਏ ਟਰਾਂਸਫਾਰਮਰ ਚੋਰਾਂ ਵੱਲੋਂ ਦਿੱਤੇ ਗਏ ਬਿਆਨ ਵੀ ਉਹ ਕਿਹਨੂੰ ਕਿਹਨੂੰ ਤੇਲ ਵੇਚਦੇ ਹਨ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਆਗੂ ਹਰੀਸ਼ ਨੱਢਾ ਵੱਲੋਂ ਮੋਰਚਾ ਖੋਲ੍ਹਿਆ ਗਿਆ ਅਤੇ ਕਿਹਾ ਗਿਆ ਵੀ ਜਲਦੀ ਹੀ ਜਿਨ੍ਹਾਂ ਦੇ ਚੋਰਾਂ ਨੇ ਨਾਮ ਲਏ ਹਨ ਤੇਲ ਵੇਚਣ ਵਾਲਿਆਂ ਨੂੰ, ਉਹ ਕਿਹਨੂੰ ਤੇਲ ਵੇਚਦੇ ਸੀ, ਨੂੰ ਪੁਲਿਸ ਗ੍ਰਿਫਤਾਰ ਕਰੇ, ਨਹੀਂ ਤਾਂ ਕਿਸਾਨ ਯੂਨੀਅਨ ਵੱਡਾ ਮੋਰਚਾ ਲਾਵੇਗੀ ਅਤੇ ਉਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ।
ਕੱਲ੍ਹ ਜੋ ਪੁਲਿਸ ਦੁਆਰਾ ਜਿਹੜੇ ਚੋਰ ਪਕੜੇ ਗਏ ਹੈ ਔਰ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਅਸੀਂ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਜਿਹੜੇ ਹੈ 250 ਦੇ ਕਰੀਬ ਅਸੀਂ ਟਰਾਂਸਫਾਰਮ ਚੋਰੀ ਕੀਤੇ ਹੈ ਔਰ ਅਣਗਿਣਤ ਲੀਟਰ ਹੀ ਜਿਹੜਾ ਤੇਲ ਹੈ ਉਹਨਾਂ ਨੇ ਟਰਾਂਸਫਾਰਮਰਾਂ ਦੇ ਵਿੱਚੋਂ ਚੋਰੀ ਕੀਤਾ ਹੈ, ਜਿਹਦੇ ਕਰਕੇ ਕਿਸਾਨ ਜਿਹੜੇ ਲਗਾਤਾਰ ਪਰੇਸ਼ਾਨ ਨੇ। ਦੇਖੋ, ਟਰਾਂਸਫਾਰਮ ਦੇ ਚੋਂ ਚੋਰ ਜਿਹੜੇ ਤੇਲ ਕੱਢ ਲੈਂਦੇ ਆ, ਤੇਲ ਕੱਢਣ ਤੋਂ ਬਾਅਦ ਜਦੋਂ ਹੀ ਕਿਸਾਨ ਆਪਦੀ ਮੋਟਰ ਚਲਾਉਣ ਲਈ ਖੇਤ ਜਾਂਦਾ ਹੈ ਤਾਂ ਉਹ ਮੋਟਰ ਦਾ ਜਿਹੜਾ ਸੁੱਚ ਹੈ ਉਹ ਨੱਪਦਾ ਹੈ ਤਾਂ ਨਾਲ ਦੀ ਨਾਲ ਜਿਹੜਾ ਟਰਾਂਸਫਾਰਮ ਸੜ ਜਾਂਦਾ। ਤੇ ਟਰਾਂਸਫਾਰਮ ਲੈਣ ਲਈ ਤੁਹਾਨੂੰ ਵੀ ਪਤਾ ਵੀ ਕਿੰਨੀ ਖੱਜਲ ਖੁਆਰੀ ਜਿਹੜੀ ਆ ਹੋਣੀ ਪੈਂਦੀ ਹੈ। ਲਗਾਤਾਰ ਚੋਰੀਆਂ ਦਾ ਸਿਲਸਿਲਾ ਵੱਧ ਰਿਹਾ ਹੈ। ਕੇਬਲਾਂ, ਟਰਾਂਸਫਾਰਮਰ, ਟਰਾਂਸਫਾਰਮਰਾਂ ਤੋਂ ਤੇਲ, ਕੋਈ ਚੀਜ਼ ਨਹੀਂ ਜਿਹੜੇ ਹੈ ਉਹ ਚੋਰ ਜਿਹੜੇ ਖੇਤਾਂ 'ਚੋਂ ਛੱਡ ਰਿਹਾ। ਉਹਦੇ ਲਈ ਅਸੀਂ ਲਗਾਤਾਰ ਜ਼ਿਲ੍ਹਾ ਪੁਲਿਸ ਮੁਖੀ ਜਿਹੜੇ ਉਹਨਾਂ ਨੂੰ ਵੀ ਕਈ ਵਾਰ ਜਿਹੜਾ ਮਿਲੇ ਆ, ਪੁਲਿਸ ਦੇ ਵੀ ਧਿਆਨ 'ਚ, ਚੋਰ ਵੀ ਕਈ ਉਹਨਾਂ ਨੂੰ ਟਰੇਸ ਕਰਵਾਏ ਹੈ, ਪਰ ਪੁਲਿਸ ਜਿਹੜੀ ਹੈ ਕਾਰਵਾਈ ਨਹੀਂ ਕਰਦੀ, ਉਹਨਾਂ ਨੂੰ ਛੱਡ ਦਿੱਤੇ ਜਾਂਦੇ ਆ। ਹੁਣ ਗੱਲ ਹੈ ਕਿ ਦੇਖੋ, ਇਹ ਜਿਹੜੇ ਚੋਰ ਹੈ ਇਹਨਾਂ ਦਾ ਇੱਕ ਗੈਂਗ ਬਣਿਆ ਹੈ ਔਰ ਗੈਂਗ ਦਾ ਇੱਕ ਮੁਖੀਆ ਇਹਨਾਂ ਦਾ ਹੁੰਦਾ ਹੈ। ਜਿਸ ਤਰ੍ਹਾਂ ਚੋਰ ਮੰਨ ਰਹੇ ਨੇ ਵੀ ਸ਼ਹਿਰ ਫਾਜ਼ਿਲਕਾ ਦਾ ਸਾਈਗਲ ਤੇ ਰਮੇਸ਼ ਖੁੰਗਰ ਰੇਤ ਦੇ ਕਾਰੋਬਾਰੀ ਨੇ, ਉਹਨਾਂ ਦਾ ਸ਼ਰੇਆਮ ਜਿਹੜਾ ਨਾਮ ਲੈ ਰਹੇ ਨੇ। ਗੱਲ ਹੈ, ਪੁਲਿਸ ਜਿਹੜੀ ਚੋਰ ਨੂੰ ਨਾ ਪਕੜੇ, ਚੋਰ ਦੀ ਮਾਂ ਨੂੰ ਪਕੜੇ। ਜਦੋਂ ਪੁਲਿਸ ਨੇ ਉਹਨਾਂ ਨੂੰ ਮਨਾਇਆ ਇਸ ਗੱਲ ਤੇ, ਸ਼ਰੇਆਮ ਉਹ ਮੀਡੀਆ ਦੇ ਸਾਹਮਣੇ ਜਿਹੜਾ ਬਿਆਨ ਦੇ ਰਿਹਾ ਵੀ ਜਿਹੜਾ ਸਹਿਗਲ ਔਰ ਰਮੇਸ਼ ਖੁੰਗਰ ਹੈ ਜਿਹੜਾ, ਅਸੀਂ ਉਹਨਾਂ ਨੂੰ ਜਾ ਕੇ ਤੇਲ ਜਿਹੜਾ ਵੇਚਦੇ ਆ। ਸੋ ਤੁਰੰਤ ਜਿਹੜੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਹੀ ਜਿਹੜੇ ਕਿਸਾਨਾਂ ਦੇ ਖੇਤਾਂ 'ਚ ਜਿਹੜੀਆਂ ਚੋਰੀਆਂ ਰੁਕ ਸਕਦੀਆਂ। ਜੇ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਜਿਹੜੇ ਇਹ ਚੋਰਾਂ ਦੇ ਉੱਪਰ ਹੈ, ਸਰਗਣੇ ਆ ਜਿਹੜੇ ਚੋਰਾਂ ਦੇ, ਉਹਨਾਂ ਤੇ ਕਾਰਵਾਈ ਨਹੀਂ ਕਰਦੀ, ਤਾਂ ਅਸੀਂ ਵੱਡੇ ਲੈਵਲ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਭਾਰਤੀ ਕਿਸਾਨ ਏਕਤਾ ਡਕੌਂਦਾ ਦੇ ਵੱਲੋਂ ਸਾਰੇ ਕਿਸਾਨਾਂ ਨੂੰ ਇਕੱਠੇ ਕਰਕੇ ਜਿਹੜਾ ਅਸੀਂ ਸੰਘਰਸ਼ ਕਰਾਂਗੇ। ਔਰ ਇਹ ਫੌਰੀ ਤੌਰ ਤੇ ਪੁਲਿਸ ਨੂੰ ਜਿਹੜਾ ਜਿਨ੍ਹਾਂ ਦਾ ਨਾਮ ਲਿਆ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ ਔਰ ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਜਿਹੜੇ ਇਹ ਚੋਰੀ ਤੇ ਜਿਹੜੇ ਨਕੇਲ ਕੱਸੀ ਜਾ ਸਕੇ।
ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਾਮ ਲੈਣ ਤੋਂ ਬਾਅਦ, ਇਹ ਕੀ ਸਮਝਦੇ ਹੋ ਜੀ?
ਦੇਖੋ, ਇਹ ਜਿਹੜੇ ਲੋਕ ਹੁੰਦੇ ਆ, ਕੋਈ ਆਮ ਲੋਕ ਥੋੜ੍ਹੀ ਹੈ।
ਉੱਪਰ ਤੱਕ ਇਹਨਾਂ ਦੀ ਅਪਰੋਚ ਹੁੰਦੀ ਹੈ। ਇੱਥੇ ਦੇਖੋ, ਕਿਸਾਨ ਸਵੇਰ ਤੋਂ ਲੈ ਕੇ ਰਾਤ ਤੱਕ ਹੱਡ ਤੋੜ ਮਿਹਨਤ ਕਰਦਾ ਹੈ, ਉਹਨੂੰ ਰੋਟੀ ਮਸਾਂ ਜੁੜਦੀ ਹੈ, ਤੇ ਇਹ ਉਹ ਲੋਕ ਨੇ ਜਿਹੜੇ ਦਿਨਾਂ ਦੇ ਵਿੱਚ ਕਰੋੜਪਤੀ ਜਿਹੜੇ ਬਣ ਗਏ। ਇਸ ਤਰ੍ਹਾਂ ਦੇ ਜਿਹੜੇ ਚੋਰੀ ਦੇ ਕੰਮ ਕਰਕੇ, ਚੋਰਾਂ ਤੋਂ ਇਸ ਤਰ੍ਹਾਂ ਜਿਹੜੇ ਤੇਲ ਲੈ ਕੇ ਜਾਂ ਜਿਹੜੇ ਟਰਾਂਸਫਾਰਮਰ ਦਾ ਕੋਪਰ ਲੈ ਕੇ ਇਹ ਜਿਹੜੇ ਲੋਕ ਐਵੇਂ ਅਮੀਰ ਬਣੇ ਆ ਠੱਗੀਆਂ ਮਾਰ ਮਾਰ ਕੇ। ਸੋ ਅਸੀਂ ਪੁਲਿਸ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਜਲਦ ਤੋਂ ਜਲਦ ਜਿਹੜੇ ਚੋਰਾਂ ਦੇ ਸਰਗਣੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਅਸੀਂ ਵੱਡੇ ਲੈਵਲ ਤੇ ਇੱਥੇ ਪ੍ਰੋਟੈਸਟ ਕਰਾਂਗੇ। ਜ਼ਿਲ੍ਹਾ ਫਾਜ਼ਿਲਕਾ ਦੇ SSP ਨੂੰ, ਉਹਨਾਂ ਦੇ ਧਿਆਨ ਦੇ ਵਿੱਚ ਹੀ ਹੈ, ਧਿਆਨ ਦੇ ਵਿੱਚ ਹੈ ਉਹਨਾਂ ਦੇ ਪੂਰੇ ਮਾਮਲਾ, ਔਰ ਅਸੀਂ ਉਹਨਾਂ ਨੂੰ ਮਿਲਾਂਗੇ ਔਰ ਇਹੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਜਲਦ ਤੋਂ ਜਲਦ ਜਿਹੜਾ ਹੈ ਉਹਨਾਂ ਚੋਰਾਂ ਦੇ ਸਰਗਨਾ ਜਿਹੜੇ ਉਹ ਸਹਿਗਲ ਹੈ ਜਾਂ ਰਮੇਸ਼ ਖੁੰਗਰ ਹੈ, ਉਹਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਜਾਵੇ ਔਰ ਉਹਨਾਂ ਕੋਲ ਮਨਵਾਇਆ ਜਾਵੇ।
ਤੁਹਾਡੇ ਧਿਆਨ 'ਚ ਵੀ ਇਸ ਤਰ੍ਹਾਂ ਦੀ ਮਸਲੇ ਪਹਿਲਾਂ ਆਏ ਹੋਣਗੇ ਜਿੱਥੇ ਜਿੱਥੇ ਇਹ ਚੋਰੀਆਂ ਹੋਈਆਂ ਨੇ?
ਦੇਖੋ, ਲਾਸਟ ਟਾਈਮ ਤੁਹਾਨੂੰ ਪਤਾ ਹੋਵੇਗਾ ਇੱਕ ਚੋਰ ਪਕੜੇ ਗਏ ਸੀ। ਚੋਰਾਂ ਨੇ ਕਬਾੜੀਏ ਦਾ ਨਾਮ ਲਿਆ ਸੀਗਾ, ਕਬਾੜੀਏ ਦਾ ਨਾਮ ਲਿਆ ਔਰ ਕਬਾੜੀਏ ਦੇ ਕੋਲ ਜਿਹੜਾ ਕਈ ਜਿਹੜੇ ਕੁਆਂਟਲ ਕੋਪਰ ਜਿਹੜੀ ਬਰਾਮਦ ਹੋਈ ਸੀ, ਕਿਸਾਨਾਂ ਦੇ ਖੇਤਾਂ ਦਾ ਚੋਰੀ ਦਾ ਸਮਾਨ ਉਹਦੇ ਕੋਲ ਬਰਾਮਦ ਹੋਇਆ ਸੀ। ਉਹਦੇ ਤੇ ਉਹਨਾਂ ਨੇ ਚੋਰਾਂ ਨੇ ਸ਼ਰੇਆਮ ਜਿਹੜਾ ਉਹਦਾ ਨਾਮ ਲਿਆ ਸੀ। ਜਦੋਂ ਉਸ ਕਬਾੜੀਏ ਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਪਹਿਲਾਂ ਤਾਂ ਛੱਡਿਆ ਜਾ ਰਿਹਾ ਸੀ, ਜਦੋਂ ਕਿਸਾਨਾਂ ਦਾ ਦਬਾਅ ਪਿਆ ਤਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਉਹਦੇ ਦੌਰਾਨ ਜਿਹੜੀ ਉਹ ਕਬਾੜੀਏ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਉਹ ਜਿਹੜੇ ਉਹੀ ਲੋਕ ਜਿਹੜੇ ਉਹ ਸਾਡੇ ਖਿਲਾਫ ਵੀ ਜਿਹੜਾ ਧਰਨਾ ਲਾ ਕੇ ਉੱਥੇ ਬੈਠ ਗਏ।
ਠੀਕ ਹੈ ਜੀ। ਇਸ ਮਸਲੇ 'ਚ ਤੁਸੀਂ ਹੁਣ ਪੁਲਿਸ ਮੁਖੀ ਸਾਹਿਬ ਨੂੰ ਮਿਲੋਗੇ?
ਹਾਂ, ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ SSP ਨੂੰ ਅੱਜ ਹੀ ਮਿਲਾਂਗੇ ਔਰ ਉਹਨਾਂ ਦੇ ਧਿਆਨ 'ਚ ਹੀ ਹੈ ਮਸਲਾ, ਔਰ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਜਿਹੜਾ ਜਲਦ ਤੋਂ ਜਲਦ ਜਿਹੜੇ ਚੋਰਾਂ ਦੇ ਸਰਗਣਾ, ਜਿਨ੍ਹਾਂ ਦਾ ਚੋਰ ਸ਼ਰੇਆਮ ਨਾਮ ਲੈ ਰਹੇ ਨੇ, ਸਹਿਗਲ ਔਰ ਦੂਸਰਾ ਰਮੇਸ਼ ਖੁੰਗਰ ਹੈ, ਉਹਨੂੰ ਜਿਹੜੀ ਜਲਦੀ ਅਰੈਸਟ ਕਰਕੇ ਉਹ ਹੋਰ ਵੀ ਬਹੁਤ ਕੁਝ ਮੰਨਣਗੇ ਇਹਦੇ ਬਾਰੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।